ਯਾਰ ਮੈਨੂੰ ਐਂ ਲੱਗਦਾ ਜਦੋਂ ਦਾ ਨੈੱਟ ਜਾ ਆਇਆ ਨਾ, ਡਾਕਟਰਾਂ ਦਾ ਕੰਮ ਖੜ ਗਿਆ। ਤੇ ਹੋਰ ਯਾਰ ਨਾ ਕੱਲ ਦੀ ਗੱਲ ਹੀ ਸੁਣ ਲਓ। ਕੱਲ ਤੁਹਾਨੂੰ ਪਤਾ ਹੀ ਮੈਂ ਮੇਲੇ ਤੇ ਗਿਆ ਸੀਗਾ, ਤੇ ਮੇਲੇ ਤੇ ਮੈਨੂੰ ਲੱਗਦਾ ਮੈਂ ਕੁਛ ਐਸਾ ਵੈਸਾ ਖਾ ਖੂ ਲਿਆ ਹੋਣਾ ਨਾ, ਵੀ ਮੈਨੂੰ <clears throat> ਆ ਪੇਟ 'ਚ ਦਰਦ ਜਿਹਾ ਹੋਣ ਲੱਗ ਗਿਆ। ਤੇ ਮੈਂ ਮੇਰੇ ਨਾਲ ਦੇ ਕੋਲੇ ਬੈਠੇ ਬੈਠੇ ਨੇ ਕਹਿ ਬੈਠਾ ਮੈਂ, ਹਨਾ ਯਾਰ ਵੀ ਮੇਰਾ ਨਾ ਯਾਰ ਢਿੱਡ ਜਿਹਾ ਦੁਖੀ ਜਾਂਦਾ ਹਨਾ। ਕਹਿੰਦਾ ਦੋ ਮਿੰਟ ਰੁਕ। ਉਹਨੇ ਦੋ ਮਿੰਟ ਰੋਕ ਕੇ ਮੈਨੂੰ ਫੋਨ ਕੱਢਿਆ। ਮੈਂ ਪੂਰਾ ਅੰਦਰੋਂ ਖੁਸ਼, ਮੈਂ ਕਿਹਾ ਕਿਤੇ ਗੁਲਾਟੀ ਗਲੂਟੀ ਡਾਕਟਰ ਦਾ ਨੰਬਰ ਦਿੰਦਾ ਨਾ ਕਿਸੇ ਚੰਗੇ ਡਾਕਟਰ ਦਾ ਨਾ, ਵੀ ਮੇਰਾ ਭਰਾ ਹੈ ਤੂੰ, ਇਹ ਡਾਕਟਰ ਨੂੰ ਦਿਖਾ ਲਾ। ਉਹਨੇ ਪਤਾ ਕੀ ਕੀਤਾ? ਬੈਠੇ ਬੈਠੇ ਨੇ ਸੱਤ ਅੱਠ ਰੀਲਾਂ ਸੈਂਡ ਕਰਤੀਆਂ। ਮੈਂ ਕਿਹਾ ਇਹ ਕੀ ਕੀਤਾ? ਕਹਿੰਦਾ ਬਈ ਇਹ ਰਾਮਬਾਣ ਇਲਾਜ ਹੈ। ਮੈਨੂੰ ਉਹਨੇ ਇੰਨਾ ਭਰੋਸਾ ਦਵਾਇਆ ਨਾ, ਮੈਂ ਡਾਕਟਰ ਡਾਕਟਰ ਭੁੱਲ ਗਿਆ। ਮੈਂ ਕਿਹਾ ਛੱਡੋ ਪਰੇ, ਡਾਕਟਰਾਂ ਕੋਲੇ ਕੀ ਹੈ, ਪੈਸਾ ਪੱਟਣਾ ਨਾ। ਮੈਂ ਘਰੇ ਗਿਆ, ਮੈਂ ਬੈੱਡ ਤੇ ਪੈ ਕੇ ਟੌਰ ਨਾਲ ਰੀਲਾਂ ਦੇਖੀਆਂ। ਰੀਲਾਂ ਦੇਖਦੇ ਦੇਖਦੇ ਹੋਰ ਜੱਬ ਵੱਧ ਗਿਆ, ਮੇਰੇ ਦਰਦ ਹੋਰ ਵੱਧ ਗਿਆ। ਤੇ ਮੈਂ ਉੱਠਿਆ ਭਰਾਵਾ ਦਬ ਦਬ, ਆਪਣੇ ਗੁਲਾਟੀ ਹੈਗਾ ਨਾ ਡਾਕਟਰ, ਮੈਂ ਗੁਲਾਟੀ ਕੋਲੇ ਗਿਆ। ਡਾਕਟਰ ਸਾਹਿਬ ਕਹਿੰਦੇ ਕੀ ਕੁਛ ਖਾਧਾ ਪੀਤਾ ਸੀਗਾ? ਮੈਂ ਉਹਨੂੰ ਦੱਸ ਕੇ, ਕਹਿੰਦੇ ਕੋਈ ਇਲਾਜ ਲੂਜ? ਮੈਂ ਕਿਹਾ ਹਾਂਜੀ ਕੀਤਾ ਸੀ। ਕਹਿੰਦਾ ਕੀ ਕੀਤਾ ਸੀ? ਮੈਂ ਕਿਹਾ ਜੀ, ਮੈਂ ਰੀਲਾਂ ਤੇ ਦੇਖੇ ਸੀ ਦੋ ਤਿੰਨ ਰਾਮਬਾਣ ਇਲਾਜ ਦੇਖੇ ਸੀ। ਉਹਨੇ ਮੈਨੂੰ ਧੱਕੇ ਮਾਰ ਮਾਰ ਕੱਢਿਆ। ਕਹਿੰਦਾ ਹੁਣ ਤੂੰ ਉਹਨਾਂ ਤੋਂ ਇਲਾਜ ਕਰਾ ਲਾ। ਕਹਿੰਦਾ ਜਦੋਂ ਤੁਹਾਡੇ ਸੱਪ ਲੜਨ ਵਾਲਾ ਹੋ ਜਾਂਦਾ ਉਦੋਂ ਤੁਸੀਂ ਸਾਡੇ ਕੋਲੇ ਆਉਣੇ ਹੋ, ਓਨਾ ਚਿਰ ਪਹਿਲਾਂ ਤੁਸੀਂ ਨੈੱਟ ਤੇ ਹੀ ਦੇਖਦੇ ਰਹਿੰਦੇ ਹੋ। ਮੈਨੂੰ ਉਦੋਂ ਯਕੀਨ ਹੋਇਆ, ਮੈਂ ਕਿਹਾ ਡਾਕਟਰਾਂ ਦੇ ਕੰਮ ਖੜੇ ਪਏ ਆ ਰੀਲਾਂ ਰੂਲਾਂ ਕਰਕੇ, ਤਾਂ ਕਰਕੇ। ਹੋਰ ਤੁਹਾਡਾ ਕਿਹੜਾ ਬੇਲੀ ਹੈ ਜਿਹਦੇ ਕੋਲੇ ਤੁਸੀਂ ਆਪਦੀ ਬਿਮਾਰੀ ਜਾਂ ਆਪਦੀ ਗੱਲਬਾਤ ਡਿਸਕਸ ਕਰਦੇ ਹੋ ਤਾਂ ਰੀਲਾਂ ਭੇਜਣ ਲੱਗ ਜਾਂਦਾ? ਕਮਾਲ ਹੋ ਗਈ ਯਾਰ, ਕਿਸੇ ਨੂੰ ਸਲਾਹ ਵੀ ਦੇ ਦਿਓ ਚੱਜ ਦੀ। ਹੋਰ ਤਾਂ ਹੋਰ ਹੈ, ਹੋਰ ਗੱਲ ਸੁਣ ਲਓ। ਕਿੰਨੇ ਦਿਨ ਹੋ ਗਏ ਫਿਰ ਵੀ ਡਾਕਟਰ ਦੇ ਮੈਂ ਪੈਰੀ ਪੂਰੀ ਹੱਥ ਲਾ ਕੇ ਮੈਂ ਦਵਾਈ ਲੈ ਲਈ। ਮੈਂ ਕਿਹਾ ਡਾਕਟਰ ਸਾਹਿਬ ਐਂ ਨਾ ਕਰੋ, ਮੈਂ ਤੁਹਾਡਾ ਪੱਕਾ ਪੇਸ਼ੈਂਟ ਹੈਗਾ। ਉਹਨੇ ਵਿਚਾਰਾ ਮੰਨ ਗਿਆ, ਕਹਿੰਦਾ ਚੱਲ ਠੀਕ ਆ। ਉਹਨੇ ਦਵਾਈ ਦੂਈ ਦੇ ਦਿੱਤੀ। ਹੁਣ ਮੈਨੂੰ ਅੱਠ ਦਿਨ ਹੋ ਗਏ ਠੀਕ ਹੋਏ ਨੂੰ ਵੀ, ਹਜੇ ਵੀ ਪੇਟ ਨਾਲ ਸੰਬੰਧਿਤ ਰੀਲਾਂ ਭੇਜੀ ਜਾਂਦਾ। ਉਹ ਭਰਾਵਾ ਮੈਨੂੰ ਹੁਣ ਕੈਂਸਰ ਤਾਂ ਨਹੀਂ ਹੋਇਆ? ਦੱਸ, ਹੱਦ ਹੋ ਗਈ ਯਾਰ ਤੇਰੇ ਵਾਲੀ। ਬੱਸ ਕਰ ਭਰਾਵਾ, ਬੱਸ ਕਰ। ਬਹੁਤ ਦੇਖ ਲਏ ਰਾਮਬਾਣ ਮੈਂ, ਇਲਾਜ ਬਹੁਤ ਦੇਖ ਲਏ। ਹੈਗਾ ਕੋਈ ਇਹੋ ਜਿਹਾ ਬੰਦਾ ਜਿਹੜਾ ਤੁਹਾਨੂੰ ਐਂ ਕਰਦਾ ਹੋਵੇ? ਦੂਜੀ ਗੱਲ ਭਰਾਵਾ, ਸਹੀ ਗੱਲ ਹੈ, ਨੈੱਟ ਤੇ ਮੈਨੂੰ ਠੀਕ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਹੁੰਦੀ ਵੀ ਹੈ ਕਈਆਂ ਨੂੰ ਨੌਲੇਜ, ਕਈ ਮੇਰੇ ਵਰਗਿਆਂ ਨੂੰ ਨੌਲੇਜ ਨਹੀਂ ਹੁੰਦੀ, ਲੈਣ ਨਹੀਂ ਦੇਣ ਨਹੀਂ, ਚੱਕ ਚੱਕ ਕੇ ਪਾਈ ਜਾਂਦੇ। ਉਹ ਜੇ ਆਪਾਂ ਹੈਗੇ ਜਿਹੜੇ ਇਹਨਾਂ ਨੂੰ ਫੋਲੋ ਕਰ ਕਰਕੇ ਦਵਾਈਆਂ ਲਈ ਜਾਂਦੇ ਤੇ ਕੰਮ ਵਧੀ ਜਾਂਦਾ। ਕੀ ਕਰੀਏ ਯਾਰ, ਡਾਕਟਰ ਮੇਰੇ ਨਾਲ ਜ਼ਰੂਰ ਸਹਿਮਤ ਹੋਣਗੇ।